हमारे चैनल में आपका स्वागत है। हम बनाने जा रहे हैं आइसक्रीम का गोला और उसमें है विद क्रीम टॉपिंग्स और मैंगो शेक।
ਹਾਂਜੀ, P.S.B VLOG channel ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਨਾ ਅੰਬ ਦੀ ਕੁਲਫੀ ਬਣਾਵਾਂਗੇ। ਉਹਦੇ ਵਾਸਤੇ ਆਹ ਆਪਾਂ ਇੱਕ ਗਲਾਸ ਵੱਡਾ ਦੁੱਧ ਦਾ ਲੈਤਾ। ਇਹਨੂੰ ਆਪਾਂ ਇੱਕ ਉਬਾਲ ਆਉਣ ਤੱਕ ਗਰਮ ਕਰਾਂਗੇ। ਇੱਧਰ ਆਈਸਕ੍ਰੀਮ ਬਣਾਉਣ ਵਾਸਤੇ ਆਪਾਂ ਦੋ ਅੰਬ ਲੈਤੇ ਨੇ। ਥੋੜਾ ਜਿਹਾ ਆਪਾਂ ਨਾਰਮਲ ਦੁੱਧ 'ਚ ਪਾ ਕੇ ਇੱਕ ਚਮਚਾ ਕਸਟਰਡ ਦਾ ਘੋਲ ਲਿਆ। ਇਹਦੇ ਲਈ ਆਪਾਂ ਦੋ ਇਲਾਇਚੀਆਂ ਕੁੱਟਾਂਗੇ। ਆਹ ਦੋ ਇਲਾਇਚੀਆਂ ਕੁੱਟ ਕੇ ਆਪਾਂ ਪਾਊਡਰ ਬਣਾ ਲਾਂਗੇ।
ਦੀਦੀ, ਇੱਥੇ ਆਈ, ਇੱਥੇ ਆਂਟੀ ਕੀ ਕਰ ਰਹੀ ਆ? Video ice cream mango shake ਬਣਾ ਰਹੀ ਆ।
ਆਹ ਦੋ ਆਪਾਂ ਇਲਾਇਚੀਆਂ ਕੁੱਟ ਲਈਆਂ।
Mango shake, mango lollipop ice cream ਬਣਾ ਰਹੀ ਆ ਮੈਂਗੋ ਸ਼ੇਕ ਦੀ।
ਆਹ ਦੋ ਇਲਾਇਚੀਆਂ ਆਪਾਂ ਕੁੱਟ ਕੇ ਦੁੱਧ 'ਚ ਪਾ ਦੇਣੀਆਂ ਨੇ।
ਦੀਦੀ, ਮੈਂ ਆ ਗਿਆ। ਹਟ ਜਾ ਤੂੰ।
ਹਾਂਜੀ, ਦੁੱਧ ਨੂੰ ਲਗਭਗ ਉਬਾਲਾ ਆ ਗਿਆ। ਇਹ 'ਚ ਆਪਾਂ ਥੋੜੀ ਜਿਹੀ ਚੀਨੀ ਪਾ ਦਾਂਗੇ। ਹਾਂਜੀ, ਚੀਨੀ ਪਾ ਕੇ ਆਪਾਂ ਇਹਨੂੰ ਮੈਲਟ ਕਰ ਲਾਂਗੇ, ਘੋਲ ਲਾਂਗੇ। ਜਦੋਂ ਆਪਣੀ ਚੀਨੀ ਬਿਲਕੁਲ ਘੁਲ ਗਈ, ਫਿਰ ਇਹ 'ਚ ਆਪਾਂ ਕਸਟਰਡ ਪਾਊਡਰ ਪਾ ਦਾਂਗੇ।
ਬਣਾਓ, ਬਣਾਓ ਤੁਸੀਂ। ਤੁਸੀਂ ਬਣਾਓ।
ਇਹਨੂੰ ਦੁੱਧ ਨੂੰ ਆਪਾਂ ਘੱਟ ਆਂਚ ਤੇ ਨਾ ਥੋੜੀਆਂ ਉਬਾਲੀਆਂ ਦਵਾ ਦਾਂਗੇ। ਆਪਾਂ ਦੁੱਧ ਥੋੜਾ ਜਿਹਾ ਗਾੜਾ ਕਰ ਲਾਂਗੇ। ਜਦ ਤੱਕ ਆਹ ਦੋ ਆਪਾਂ ਅੰਬ ਤਿਆਰ ਕਰ ਲੈਂਦੇ ਆ। ਹਾਂਜੀ, ਜਦੋਂ ਤੱਕ ਆਪਣਾ ਦੁੱਧ ਤਿਆਰ ਹੁੰਦਾ, ਉਦੋਂ ਤੱਕ ਆਪਾਂ ਅੰਬ ਨੂੰ ਤਿਆਰ ਕਰ ਲੈਂਦੇ ਆ। ਇਹਨੂੰ ਕੱਟ ਕੇ ਨਾ ਇਸ ਤਰ੍ਹਾਂ
ਫਿਰ ਕੱਢ ਲੈਂਦੇ ਆ।
ਇਹਦੀ ਆਪਾਂ ਗੁਠਲੀ ਬਾਹਰ ਕੱਢ ਲੈਣੀ ਆ।
ਚੰਗਾ।
ਹਾਂਜੀ, ਆਹ ਆਪਾਂ ਜਿਹੜੇ ਦੋ ਅੰਬ ਲਏ ਤੀ, ਇਹ ਆਪਾਂ ਵਿੱਚੋਂ ਗੁਠਲੀ ਕੱਢ ਕੇ ਇਹ ਖਾਲੀ ਕਰ ਲਏ। ਆਹ ਇਧਰੋਂ ਵੀ ਦੇਖ ਲਓ ਤੁਸੀਂ, ਉਹ ਜਿਹੜੀ ਆਪਾਂ ਇਹਦੇ ਵਿੱਚੋਂ ਗੁੱਦਾ ਕੱਢਿਆ ਸੀ, ਉਹ ਆਪਾਂ ਗ੍ਰਾਈਂਡਰ ਨਾਲ ਗ੍ਰਾਈਂਡ ਕਰ ਲਿਆ। ਹੁਣ ਆਪਾਂ ਜਿਹੜਾ ਕਸਟਰਡ ਪਾਊਡਰ ਘੋਲਿਆ ਸੀ, ਉਹਨੂੰ ਆਪਾਂ ਦੁੱਧ 'ਚ ਪਾਵਾਂਗੇ। ਦੁੱਧ ਨੂੰ ਉਬਾਲ ਆ ਗਿਆ, ਦੁੱਧ ਗਾੜਾ ਹੋਣ ਲੱਗ ਗਿਆ। ਇਹਨੂੰ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਇਹਨੂੰ ਆਪਾਂ 2 ਮਿੰਟ ਹੋਰ ਪਕਾਵਾਂਗੇ। ਆਪਣਾ ਦੁੱਧ ਗਾੜਾ ਹੋ ਗਿਆ। ਜਿਹੜਾ ਆਪਾਂ ਅੰਬ ਗ੍ਰਾਈਂਡ ਕੀਤਾ ਸੀ, ਉਹ ਵੀ ਆਪਾਂ ਇਹਦੇ ਵਿੱਚ ਪਾ ਲਿਆ। ਹੁਣ ਆਪਾਂ ਗੈਸ ਨੂੰ ਗਰਮ ਕਰ ਲਾਂਗੇ, ਗੈਸ ਨੂੰ ਬੰਦ ਕਰ ਦਾਂਗੇ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ 10 ਮਿੰਟ। ਹਾਂਜੀ, ਜਿਹੜੀ ਆਪਾਂ ਦੁੱਧ ਦੀ ਤੇ ਅੰਬਾਂ ਦੀ ਉਹ ਗ੍ਰਾਈਂਡ ਕਰਕੇ ਪਿਊਰੀ ਬਣਾਈ ਤੀ, ਉਹਨੂੰ ਆਪਾਂ ਅੰਬਾਂ 'ਚ ਭਰ ਦਾਂਗੇ।
ਉੱਥੇ ਤਾਂ
ਹਾਂਜੀ, ਇਹਨੂੰ ਆਪਾਂ ਬੰਦ ਕਰਕੇ ਇੱਕ ਰਾਤ ਲਈ ਫਰਿੱਜ 'ਚ ਰੱਖਾਂਗੇ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹਦੀ ਆਈਸਕ੍ਰੀਮ ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਹਾਂਜੀ, ਥੋੜੀ ਜਿਹੀ ਆਪਾਂ ਇਹਦੀਆਂ ਕੁਲਫੀਆਂ ਤਿਆਰ ਕਰ ਲਾਂਗੇ। ਆਪਾਂ ਕੁਲਫੀਆਂ ਵਾਲੇ ਮੋਲਡ 'ਚ ਪਾਤੀਆਂ।
ਆਂਟੀ, ਤੁਸੀਂ ਕਦੇ ਕਦੇ।
ਹਾਂਜੀ, ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦਿੰਨੇ ਆ। ਹਾਂਜੀ, ਹੁਣ ਇਹਨੂੰ ਆਪਾਂ ਫ੍ਰੀਜ਼ਰ 'ਚ ਟਿਕਾ ਦਿੰਨੇ ਆ। ਇਹਨਾਂ ਦੀ ਆਪਾਂ ਇੱਕ ਰਾਤ ਕਟਾਵਾਂਗੇ ਫਰਿੱਜ 'ਚ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਦੀਆਂ ਬਣ ਕੇ ਤਿਆਰ ਹੋਈਆਂ ਨੇ।